ਕਹੁ ਨਾਨਕ ਸੁਨ ਰੇ ਮਨਾ, ਪਰਹਿ ਨਾ ਜਮ ਕੈ ਧਾਮ। ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰਿ ਨਾਮ। ਕਹੋ ਨਾਨਕ ਹਰਿ ਭਜ ਮਨਾ, ਪਰੇ ਨ ਜਮ ਕੈ ਧਾਮ। ਜੋ ਪ੍ਰਾਣੀ ਮਮਤਾ ਤਜੇ, ਜੋ ਪ੍ਰਾਣੀ ਮਮਤਾ ਤਜੈ, ਲੋਭ ਮੋਹ ਹੰਕਾਰ। ਕਹੋ ਨਾਨਕ ਆਪਣ ਤਰੈ, ਔਰ ਨ ਲੇਤ ਉਧਾਰ। ਜਿਉ ਸੁਪਨਾ ਔਰ ਪੇਖਣਾ, ਐਸੇ ਜਗ ਕੋ ਜਾਣ। ਇਨ ਮੈਂ ਕਛੁ ਸਾਚੋ ਨਹੀਂ, ਨਾਨਕ ਬਿਨ ਭਗਵਾਨ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਣੇ, ਪ੍ਰਾਣੀ ਡੋਲਤ ਨੀਤ। ਕੋਟਣ ਮੈਂ ਨਾਨਕ ਕੋ, ਨਾਰਾਇਣ ਜੈ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਆਪਾਂ ਹਰ ਰੋਜ਼ ਦੀ ਤਰ੍ਹਾਂ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਦੀਆਂ ਵਡਿਆਈਆਂ ਕਰੀਏ।
ਔਰ ਆਪਾਂ ਵੀ ਲਾਹਾ ਲਈਏ ਆਪਣੇ ਇਸ ਮਨੁੱਖਾ ਜਨਮ ਦਾ, ਇਹ ਸਵਾਸਾਂ ਦਾ ਆਪਾਂ ਵੀ ਲਾਹਾ ਲਈਏ ਕਿ ਮਾਲਕ ਦੀ ਵਡਿਆਈ ਕਰਕੇ ਆਪਾਂ ਆਪਣੇ ਸਵਾਸਾਂ ਨੂੰ ਸਫਲ ਕਰ ਲਈਏ। ਸਵਾਸ ਜਿਹੜੇ ਹੈ, ਇਹ ਸਵਾਸਾਂ ਦੇ ਨਾਲ ਨਾਮ ਜਪ ਕੇ ਸਵਾਸਾਂ ਨੂੰ ਨਾਮ ਧਨ ਦੇ ਵਿੱਚ ਬਦਲੀ ਕਰ ਲਈਏ ਆਪਾਂ, ਨਾਮ ਧਨ ਦੇ ਵਿੱਚ ਬਦਲੀ ਕਰ ਲਈਏ। ਤਾਂ ਆਓ ਗੁਰੂ ਪਿਆਰਿਓ, ਫਿਰ ਆਪਾਂ 2 ਕੁ ਮਿੰਟ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਜੋ ਅੱਜ ਜੋ ਸ਼ਹਾਦਤ ਨੌਵੇਂ ਪਾਤਸ਼ਾਹ ਜੀ ਦੀ, ਜੋ ਬਹੁਤ ਸਾਰੀਆਂ ਸੰਗਤਾਂ ਗੁਰੂ ਘਰਾਂ ਦੇ ਵਿੱਚ ਨਗਰ ਕੀਰਤਨਾਂ ਰਾਹੀਂ ਸੰਗਤ ਕਰਕੇ ਉਸ ਪਿਤਾ ਪਰਮਾਤਮਾ ਨੂੰ ਯਾਦ ਕਰ ਰਹੇ ਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ। ਤਾਂ ਆਪਾਂ ਵੀ ਯੋਗਦਾਨ ਪਾਈਏ, ਆਪਾਂ ਵੀ ਲਾਹਾ ਲਈਏ ਉਹਨਾਂ ਨੂੰ ਯਾਦ ਕਰਕੇ। ਆਪਾਂ ਗੁਰੂ ਪਿਆਰਿਓ ਯਾਦ ਉਸ ਨੂੰ ਵੱਖਰੇ ਢੰਗ ਦੇ ਨਾਲ ਕਰਾਂਗੇ। ਢੰਗ ਤਾਂ ਉਹੀ ਆ, ਤਰੀਕਾ ਉਹੀ ਆ ਜੋ ਗੁਰੂ ਸਾਹਿਬ ਨੇ ਦੱਸਿਆ ਹੈ, ਜੋ ਗੁਰੂ ਸਾਹਿਬ ਨੇ ਫਰਮਾਇਆ ਹੈ, ਵਾਹਿਗੁਰੂ ਗੁਰੂ ਮੰਤਰ ਹੈ, ਜਪ ਹਉਮੈ ਖੋਈ। ਇਹ ਜਪਣ ਦੇ ਨਾਲ ਗੁਰੂ ਪਿਆਰਿਓ ਪਤਾ ਕੀ ਹੈ, ਸਾਡੇ ਅੰਦਰ ਦੀ ਹਉਮੈ ਦੀ ਮੈਲ ਜਾਏਗੀ, ਮਨ ਤੇ ਲੱਗੀ ਮੈਲ ਉਤਰੇਗੀ ਔਰ ਅਸੀਂ ਉਸ ਪਿਤਾ ਪਰਮਾਤਮਾ ਦੇ ਨੇੜੇ ਹੁੰਦੇ ਜਾਵਾਂਗੇ। ਜਿਉਂ-ਜਿਉਂ ਅਸੀਂ ਨੇੜੇ ਹੋਵਾਂਗੇ, ਤਿਉਂ-ਤਿਉਂ ਉਸ ਮਾਲਕ ਨੇ ਸਾਡੇ ਤੇ ਖੁਸ਼ ਹੋਣਾ। ਫਿਰ ਜੋ ਅਸੀਂ ਮੁਖ ਤੋਂ ਉਚਾਰਿਆ ਹੈ ਇਹ ਵਾਹਿਗੁਰੂ, ਆਪਾਂ ਜਿਨ੍ਹਾਂ ਦੀ ਯਾਦ ਦੇ ਵਿੱਚ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਆਪਾਂ ਜਪਾਂਗੇ, ਤਾਂ ਅਕਾਲ ਪੁਰਖ ਨੇ ਖੁਸ਼ ਹੋ ਕੇ ਸਾਨੂੰ ਕੁਛ ਨਾਮ ਧਨ ਦੇਣਾ ਹੈ, ਹਰ ਰਸ ਦੇਣਾ ਉਹਨੇ, ਨਾਮ ਰਸ ਦੇਣਾ ਹੈ। ਬਹੁਤ ਸਾਰੀਆਂ ਦਾਤਾਂ ਸਾਡੀ ਝੋਲੀ ਪਾ ਦੇਣੀਆਂ ਗੁਰੂ ਪਿਆਰਿਓ, ਔਰ ਅਸੀਂ ਮਾਲਕ ਦੇ ਇੰਨਾ ਨੇੜੇ ਹੋ ਜਾਵਾਂਗੇ ਤਾਂ ਗੁਰੂ ਪਿਆਰਿਓ ਫਿਰ ਜ਼ਰੂਰੀ ਆ ਕਿ ਆਪਾਂ ਵੀ 2 ਮਿੰਟ ਮਾਲਕ ਨੂੰ ਯਾਦ ਕਰੀਏ, ਉਸ ਵਡਿਆਈਆਂ ਕਰੀਏ ਉਹਦੀਆਂ, ਸਤਿਗੁਰਾਂ ਦੀਆਂ। ਇਹੀ ਆ ਸਾਡਾ ਜੀਵਨ ਦਾ ਲਾਹਾ, ਇਹੀ ਮਨੁੱਖਤਾ ਦਾ ਲਾਹਾ ਹੈ, ਇਹ ਸਵਾਸਾਂ ਦਾ ਅਸੀਂ ਲਾਹਾ ਲੈਣਾ ਹੈ। ਤਾਂ ਆਓ ਗੁਰੂ ਪਿਆਰਿਓ, ਫਿਰ ਜੋ ਦੱਸੇ ਹੋਏ ਤਰੀਕੇ ਦੇ ਅਨੁਸਾਰ ਜੋ ਆਪਾਂ ਦੂਸਰੀਆਂ ਵਿਚਾਰਾਂ ਕਰਕੇ ਵੀ ਆਪਾਂ ਵੀਡੀਓ ਪਾ ਰੱਖੇ, ਉਹਨਾਂ ਦੇ ਵਿੱਚ ਵੀ ਦੱਸ ਰੱਖਿਆ ਹੈ ਕਿ ਇੱਕ ਵਾਹਿਗੁਰੂ ਜਪਣ ਵਾਸਤੇ ਸਾਨੂੰ ਆਪਣੀ ਆਵਾਜ਼ ਨੂੰ ਆਪ ਸੁਣਨਾ ਪੈਣਾ ਹੈ। ਪਹਿਲਾਂ ਗਾਉਣਾ ਹੈ, ਫਿਰ ਉਹਨੂੰ ਸੁਣਨਾ ਹੈ, ਫਿਰ ਉਹਦੇ ਵਿੱਚ ਪਿਆਰ ਪਾਉਣਾ ਹੈ। ਨੇਤਰ ਅਸੀਂ ਬੰਦ ਕਰ ਲੈਣੇ ਆ, ਆਪਣੇ ਅੰਦਰ ਉਤਰਨਾ ਹੈ, ਆਪਣੇ ਸਵਾਸਾਂ ਦੇ ਨਾਲ ਨਾਲ ਅਸੀਂ ਯਾਤਰਾ ਕਰਨੀ ਆ। ਸਵਾਸ ਅਸੀਂ ਪੂਰਾ ਲੈਣਾ ਹੈ। ਹੁਣ ਜ਼ਿਆਦਾਤਰ ਕੀ ਹੈ, ਮਨੁੱਖਤਾ ਜਿੰਨੇ ਜੀਵ ਆਪਾਂ ਜੀ ਰਹੇ ਹਾਂ, ਅੱਧਾ ਸਵਾਹ ਲੈਂਦੇ ਹਾਂ, ਅੱਧਾ ਸਾਹ ਦੇ ਵਿੱਚ ਅਸੀਂ ਜੋ ਵੀ ਅਸੀਂ ਨਾਮ ਜਪਦੇ ਹਾਂ ਜਾਂ ਗੁਰੂ ਸਤਿਨਾਮ ਵਾਹਿਗੁਰੂ ਜਪਦੇ ਹਾਂ, ਉਹ ਅੱਧੇ ਸਾਹ ਵਾਪਸ ਉੱਥੇ ਹੀ ਖਤਮ ਕਰ ਲੈਂਦੇ ਹਾਂ ਅਸੀਂ। ਨਹੀਂ, ਆਪਾਂ ਸਾਹ ਗੁਰੂ ਪਿਆਰੇ ਵੈਸੇ ਵੀ ਨਾਰਮਲੀ ਜਦੋਂ ਲੈਣਾ ਹੈ, ਇਹਨੂੰ ਪੂਰਾ ਲੈਣਾ ਹੈ, ਪੂਰਾ ਅੰਦਰ ਸਾਹ ਨੂੰ ਜਾਣ ਤੋਂ ਧੁੰਨੀ ਤੱਕ ਜਾਣ ਦੇ ਸਾਹ ਨੂੰ। ਤੇ ਇਸੇ ਤਰ੍ਹਾਂ ਹੀ ਆਪਾਂ ਵਾਹਿਗੁਰੂ ਨੂੰ ਵੀ ਧੁੰਨੀ ਤੱਕ ਲਿਜਾਣਾ ਹੈ। ਉੱਥੇ ਥੋੜ੍ਹਾ ਰੁਕ ਕੇ ਫਿਰ ਗੁਰੂ ਜਦੋਂ ਕਹਾਂਗੇ, ਫਿਰ ਮੁਖ ਰਾਹੀਂ ਬਾਹਰ ਨਿਕਲੇਗਾ। ਜਦੋਂ ਅਸੀਂ ਇਹ ਪ੍ਰਕਿਰਿਆ ਨੂੰ ਸੁਣਿਆ ਹੈ, ਅਸੀਂ ਸੁਣਾਂਗੇ, ਤਾਂ ਇਹ ਸਾਡਾ ਜਿਹੜਾ ਸਾਹ ਸਵਾਸ ਹੈ, ਇਹ ਨਾਮ ਧਨ ਦੇ ਵਿੱਚ ਬਦਲੀ ਹੋ ਜਾਏਗਾ ਔਰ ਸਾਨੂੰ ਇਹਦਾ ਲੇਖਾ ਜੋਖਾ ਨਹੀਂ ਦੇਣਾ ਪੈਣਾ ਹੈ, ਔਰ ਨਾਲੇ ਫਿਰ ਸਾਡੇ ਤੇ ਮਾਲਕ ਨੇ ਖੁਸ਼ ਹੋ ਜਾਣਾ। ਤਾਂ ਗੁਰੂ ਪਿਆਰਿਓ, ਆਪਾਂ ਸ਼ੁਰੂ ਕਰੀਏ ਔਰ ਖਾਸ ਧਿਆਨ ਇਹ ਰੱਖਣਾ ਹੈ, ਕਿਸੇ ਨੇ ਮੱਥੇ ਤੇ ਧਿਆਨ ਨਹੀਂ ਲਿਜਾਣਾ। ਆਪਣੀ ਧੁਨ ਜੋ ਆਵਾਜ਼ ਹੈ ਉਹਦੇ ਵਿੱਚ ਸੁਰਤੀ ਨੂੰ ਜੋੜਨਾ ਹੈ, ਉਹਦੇ ਵਿੱਚ ਲੀਨ ਹੋਣਾ ਹੈ ਔਰ ਧੁੰਨੀ ਤੇ ਧਿਆਨ ਰੱਖ, ਸੁਰਤੀ ਰੱਖਣੀ ਹੈ। ਇੱਥੇ ਦੋ ਚੀਜ਼ਾਂ ਕਰਨੀਆਂ ਇਹ 'ਚ। ਆਓ ਗੁਰੂ ਪਿਆਰੇ ਜਪੋ ਜੀ ਫਿਰ। ਵਾਹਿਗੁਰੂ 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 ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਗੁਰੂ ਪਿਆਰਿਓ, ਆਪਾਂ ਜਦੋਂ ਮਾਲਕ ਦੀ ਵਡਿਆਈ ਕਰਾਂਗੇ, ਇਹਦੇ ਵਿੱਚ ਸਤਿਗੁਰਾਂ ਦੀ ਵਡਿਆਈ ਆ, ਵਾਹ ਗੁਰੂ। ਔਰ ਸਾਡਾ ਇਹਦੇ ਵਿੱਚ ਲਾਹਾ ਹੈ ਕਿ ਅਸੀਂ ਮਾਲਕ ਦੇ ਨੇੜੇ ਹੁੰਦੇ ਜਾਵਾਂਗੇ। ਨੇੜੇ ਕਿਵੇਂ ਹੋਵਾਂਗੇ? ਜਿਉਂ-ਜਿਉਂ ਸਾਡੇ ਮਨ ਤੇ ਮੈਲ ਲੱਗੀ ਉਤਰੇਗੀ, ਜਿਉਂ-ਜਿਉਂ ਅਸੀਂ ਵਾਹ ਵਾਹ ਕਰਾਂਗੇ ਮੇਰੇ ਮਾਲਕ ਦੀ, ਤਿਉਂ-ਤਿਉਂ ਸਾਡੇ ਮਨ ਦੀ ਮੈਲ ਉਤਰੇਗੀ ਔਰ ਮੈਲ ਉਤਰਤੀ ਜਾਏਗੀ ਔਰ ਅਸੀਂ ਮਾਲਕ ਦੇ ਨੇੜੇ ਹੁੰਦੇ ਜਾਵਾਂਗੇ। ਹਾਂ, ਇਹ 'ਚ ਧਿਆਨ ਇੱਕ ਹੋਰ ਦੇਣਾ ਹੈ ਕਿ ਨਾਲ ਨਾਲ ਅਸੀਂ ਮੈਲ ਲੱਗਣ ਨਹੀਂ ਦੇਣੀ ਦੁਬਾਰਾ। ਸਾਨੂੰ ਮੈਲ ਹਰ ਰੋਜ਼ ਲੱਗਦੀ ਹੈ, ਹਰ ਰੋਜ਼, ਹਰ ਪਲ, ਹਰ ਘੜੀ, ਕੋਈ ਸਾਡੀ ਖਾਲੀ ਨਹੀਂ ਜਾਂਦੀ। ਇਸ ਮਨੁੱਖ ਦੇ ਮਨ ਨੂੰ ਮੈਲ ਲੱਗਦੀ ਹੈ, ਅਸੀਂ ਜਾਣੇ ਅਣਜਾਣੇ 'ਚ ਲਾਉਣੇ ਆ, ਉਹ ਨਹੀਂ ਲੱਗਣ ਦੇਣੀ। ਆਪਾਂ 2 ਕੁ ਮਿੰਟ ਇਸ ਪ੍ਰਤੀ ਵਿਚਾਰਾ ਕਰਕੇ ਫਿਰ ਆਪਾਂ ਵਾਪਸ ਆਪਣਾ ਜੋ ਮੁੱਖ ਜੋ ਸ਼ੁਰੂਆਤ ਆ ਜੋ ਆਪਾਂ ਕੀਤੀ ਸੀ ਉਹ 'ਤੇ ਚੱਲਾਂਗੇ ਕਿ ਉਹ ਮੈਲ ਆਪਾਂ ਕਿਉਂ ਨਹੀਂ ਲੱਗਣ ਦੇਣੀ। ਜੇ ਮੈਲ ਲੱਗਦੀ ਵੀ ਰਹੀ, ਉਤਾਰਦੇ ਵੀ ਰਹੇ, ਫਿਰ ਉਹਦਾ ਕੋਈ ਫਾਇਦਾ ਨਹੀਂ ਹੈ। ਮੰਨ ਲਓ ਇੱਕ ਘਰ ਦੇ ਆਪਣੇ ਗਲੀ ਦੇ ਅੰਦਰ ਕੋਈ ਕੂੜਾ ਸਿੱਟਦਾ ਹੈ, ਅਸੀਂ ਉਹਨੂੰ ਚੱਕੀ ਜਾਈਏ, ਚੱਕੀ ਜਾਈਏ, ਉੱਥੇ ਰੋਜ਼ ਸਿੱਟੀ ਜਾਣ, ਸਿੱਟੀ ਜਾਣ, ਉਹ ਤਾਂ ਫਿਰ ਗੱਲ ਨਾ ਬਣੀ ਨਾ। ਅਸੀਂ ਪਹਿਲਾਂ ਸਿੱਟਣ ਵਾਲੇ ਨੂੰ ਰੋਕਣਾ ਹੈ, ਜਿਹੜਾ ਗੰਦਗੀ ਉੱਥੇ ਸਿੱਟ ਰਿਹਾ ਹੈ ਉਹਨੂੰ ਰੋਕਣਾ ਹੈ। ਇਸੇ ਤਰ੍ਹਾਂ ਸਾਡੇ ਮਨ ਨੂੰ ਜਿਨ੍ਹਾਂ ਕਾਰਨਾਂ ਕਰਕੇ ਮੈਲ ਲੱਗਦੀ ਹੈ, ਅਸੀਂ ਉਹ ਚੀਜ਼ ਕਰਨੀ ਹੈ, ਉਹਨੂੰ ਰੋਕਣਾ ਹੈ। ਪਹਿਲਾਂ ਰੋਕਣਾ ਕੀ ਹੈ? ਹੁਣ ਅਸੀਂ ਰੋਕਣਾ ਹੈ ਗੁਰੂ ਪਿਆਰੇ ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਹਉਮੈ, ਹੰਕਾਰ, ਮੈਂ ਮੇਰੀ, ਇਹ ਸਭ ਅਸੀਂ ਗੁਰੂ ਪਿਆਰੇ ਸਾਨੂੰ ਰੋਕਣਾ ਪੈਣਾ, ਇਹ ਪਰਹੇਜ਼ ਸਾਨੂੰ ਰੱਖਣੇ ਪੈਣਗੇ। ਜਦੋਂ ਇਹਨਾਂ 'ਤੇ ਅਸੀਂ ਪਹਿਰਾ ਦੇਵਾਂਗੇ, ਫਿਰ ਜਦੋਂ ਅਸੀਂ ਜਪਾਂਗੇ ਵਾਹਿਗੁਰੂ, ਫਿਰ ਸਾਡੇ ਮਨ ਦੀ ਮੈਲ ਉਤਰਦੀ ਜਾਏਗੀ ਕਿ ਉਹ ਲੱਗਣ ਵਾਲੀ ਅਸੀਂ ਰੋਕਤੀ, ਲੱਗੀ ਹੋਈ ਨੂੰ ਅਸੀਂ ਤਾਰਦੇ ਜਾਣਾ ਹੈ, ਤਾਂ ਅਸੀਂ ਮਾਲਕ ਦੇ ਨੇੜੇ ਹੋਵਾਂਗੇ। ਤੇ ਮੇਰਾ ਮਾਲਕ ਵੀ ਫਰਮਾ ਰਿਹਾ ਹੈ, ਸ੍ਰੀ ਰਾਗ ਮਹੱਲਾ ਤੀਜਾ ਦੇ ਅੰਦਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਆਪਾਂ ਵਿਚਾਰ ਕੀਤੀ ਨਹੀਂ, ਜਿਨ੍ਹਾਂ ਇਹ ਸ਼ਬਦ ਨੂੰ ਆਪਾਂ ਸੁਣਿਆ, ਆਪਾਂ ਵਾਹਿਗੁਰੂ ਗੁਰਮੰਤਰ ਜਪਿਆ, ਉਹਨੂੰ ਸੁਣਨਾ ਹੈ, ਗਾਉਣ ਲੱਗ ਗਏ ਅਸੀਂ ਸੁਣਨਾ ਹੈ, ਫਿਰ ਉਹਦੇ ਨਾਲ ਪਿਆਰ ਪਾਉਣਾ। ਇੱਥੇ ਗੁਰੂ ਸਾਹਿਬ ਵੀ ਫਰਮਾਨ ਕਰਦੇ ਨੇ ਕਿ ਜਿਨੀ ਸੁਣ ਕੈ ਮੰਨਿਆ ਤਿੰਨਾ ਨਿਜ ਘਰ ਵਾਸ।
ਉਸ ਪਰਮਾਤਮਾ ਦੇ ਨਾਮ ਨੂੰ ਸੁਣ ਕੇ ਜਿਹਨੇ ਮੰਨ ਲਿਆ, ਆਪਣੇ ਮਨ ਨੂੰ ਉਸ ਸਿਮਰਨ ਦੇ ਵਿੱਚ ਮੰਨ ਉਹਦੇ ਵਿੱਚ ਲੀਨ ਹੋ ਗਏ ਅਸੀਂ ਸਿਮਰਨ ਦੇ ਵਿੱਚ, ਔਰ ਉਹਨੂੰ ਸੁਣੀ ਗਏ ਅਸੀਂ, ਜਿਵੇਂ ਹੁਣ ਆਪਾਂ ਜਪਿਆ ਸੀ। ਔਰ ਫਿਰ ਉਸ ਦਾ ਜਿਹੜਾ ਉਸ ਗੁਰਮੁਖ ਦਾ, ਉਸ ਮਨੁੱਖ ਦਾ ਜਿਹੜਾ ਅੰਤਰ ਆਤਮਾ ਜਿਹੜਾ ਨਿਵਾਸ ਹੈ ਉਹਦਾ, ਅੰਦਰ ਉਹਦਾ ਨਿਵਾਸ ਹੋ ਜਾਏਗਾ, ਭਾਵ ਉਹ ਅੰਦਰ ਉਤਰ ਜਾਏਗਾ। ਆਪਾਂ ਕਿਹਾ ਸੀ ਨਾ ਵੀ ਆਪਾਂ ਸ਼ਬਦ ਨੂੰ ਵਾਹਿਗੁਰੂ ਵਾਹਿਗੁਰੂ ਬੋਲਦੇ ਅੰਦਰ ਉਤਰਨਾ ਹੈ ਸਵਾਸਾਂ ਦੇ ਨਾਲ, ਉਹ ਅੰਦਰ ਉਤਰ ਜਾਂਦਾ ਹੈ। ਫਿਰ ਉਹਦਾ ਮਨ ਆ ਜਿਹੜਾ ਬਾਹਰੀ ਭਟਕਣਾ ਤੋਂ ਬੰਦ ਹੋ ਜਾਂਦਾ। ਜਦੋਂ ਬਾਹਰੀ ਭਟਕਣਾ ਸਾਡੀ ਬੰਦ ਹੋ ਗਈ ਤਾਂ ਫਿਰ ਅਸੀਂ ਮਾਲਕ ਦੇ ਨੇੜੇ ਹੁੰਦੇ ਜਾਵਾਂਗੇ। ਇਹ ਇੱਕ ਆਪਾਂ ਵਿਚਾਰ ਕੀਤੀ ਹੈ ਜੋ ਆਪਾਂ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ ਹੈ, ਉਹਨਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਸਿਮਰਨ ਕੀਤਾ ਹੈ ਕਿ ਸਿਮਰਨ ਸਾਡਾ ਸਹੀ ਜਗ੍ਹਾ ਪਹੁੰਚੇ, ਗੁਰੂ ਦੇ ਚਰਨਾਂ ਦੇ ਵਿੱਚ ਪਹੁੰਚੇ, ਗੁਰੂ ਤੱਕ ਪਹੁੰਚੇ, ਸਾਡੀ ਆਵਾਜ਼ ਉੱਥੋਂ ਤੱਕ ਪਹੁੰਚੇ। ਉਹ ਕਿਵੇਂ ਪਹੁੰਚੇਗੀ? ਜਦੋਂ ਅਸੀਂ ਇੱਕ ਤਰੀਕਾ ਅਪਣਾਵਾਂਗੇ, ਜਦੋਂ ਅਸੀਂ ਜੁਗਤੀ ਅਪਣਾਵਾਂਗੇ, ਜਦੋਂ ਅਸੀਂ ਨਿੰਦਿਆ ਚੁਗਲੀ ਨੂੰ ਛੱਡ ਕੇ ਪਰਹੇਜ਼ਾਂ 'ਤੇ ਪਹਿਰਾ ਦੇਵਾਂਗੇ, ਫਿਰ ਅਸੀਂ ਮੁਖ ਤੋਂ ਉਚਾਰਾਂਗੇ ਵਾਹਿਗੁਰੂ, ਫਿਰ ਇਹਨੂੰ ਸੁਣਾਂਗੇ ਤੇ ਇਹਨੂੰ ਮੰਨਾਂਗੇ। ਤਾਂ ਗੁਰੂ ਪਿਆਰਿਓ ਸਾਡਾ ਮੁਖ ਤੋਂ ਬੋਲਿਆ ਉਸ ਮਾਲਕ ਤੱਕ ਪਹੁੰਚੇਗਾ। ਨਹੀਂ ਤਾਂ ਇਹ ਕੂੜ ਦੀ ਦੀਵਾਰ ਟੁੱਟਣੀ ਬੜੀ ਔਖੀ ਹੈ ਗੁਰੂ ਪਿਆਰਿਓ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ। ਕਿਵੇਂ ਟੁੱਟੂਗੀ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੇ ਵਿੱਚ ਜਦੋਂ ਆ ਜਾਂਗੇ ਫੇਰ ਗੁਰੂ ਪਿਆਰੇ ਸਾਡੀ ਕੂੜ ਦੀ ਦੀਵਾਰ ਟੁੱਟ ਜੇਗੀ। ਤਾਂ ਗੁਰੂ ਪਿਆਰੇ ਫਿਰ ਸਾਨੂੰ ਕੀ ਕਰਨਾ ਹੈ? ਮੰਨਣਾ ਹੈ। ਗੁਰੂ ਸਾਹਿਬ ਦੇ ਜੋ ਵੀ ਬਚਨ ਹੈ ਉਹ ਅਸੀਂ ਮੰਨਣੇ ਹੈ। ਹੁਣ ਆਪਾਂ ਜੋ ਮੰਗਲਚਾਰਾ ਕੀਤਾ ਸੀ ਨੌਵੇਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪਰਿਕਰਮਾ ਕੀਤੀਆਂ ਸੀ, ਉਹਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜੋ ਮਨੁੱਖ ਆਪਣੀ ਇਸ ਜੀਭ ਦੇ ਨਾਲ ਪ੍ਰਮਾਤਮਾ ਦੇ ਗੁਣ ਦਾ ਜਾਪ ਕਰੇਗਾ। ਹੁਣ ਆਪਾਂ ਕੀ ਕੀਤਾ ਸੀ? ਜਾਪ ਕੀਤਾ ਸੀ। ਜਾਪ ਇਹ ਸਾਨੂੰ ਕੌਣ ਦੱਸ ਰਿਹਾ? ਸਾਨੂੰ ਗੁਰੂ ਸਾਹਿਬ ਦੱਸ ਰਹੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਗੁਰੂਆਂ ਦੀ ਬਾਣੀ ਆ ਸਾਨੂੰ ਉਹ ਦੱਸ ਰਹੀ ਹੈ। ਜਿਸ ਤਰ੍ਹਾਂ ਆਪਾਂ ਸ਼ਬਦ ਉਚਾਰੇਗਾ, ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਣੋ ਹਰ ਨਾਮ। ਫਿਰ ਗੱਲ ਉੱਥੇ ਆ ਗਈ ਨਾ। ਜਦੋਂ ਅਸੀਂ ਕੰਨਾਂ ਨਾਲ ਮੁੱਖ ਤੇ ਜੀਭਾਂ ਨਾਲ ਜਪਾਂਗੇ, ਕੰਨਾਂ ਦੇ ਨਾਲ ਸੁਣਾਂਗੇ, ਤਾਂ ਗੁਰੂ ਪਿਆਰਿਓ, ਪਰਮਾਤਮਾ ਦੇ ਨਾਲ ਸਾਡੀ ਡੂੰਘੀ ਸਾਂਝ ਪੈ ਜਾਏਗੀ, ਅਸੀਂ ਨੇੜੇ ਹੋ ਜਾਵਾਂਗੇ ਉਹਦੇ। ਇੱਥੇ ਵੀ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਵੀ ਇਹੀ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਜਿਹਬਾ ਗੁਣ ਗੋਬਿੰਦ ਭਜੋ, ਕਰਨ ਸੁਣੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ, ਪਰੇ ਨਾ ਜਮ ਕੈ ਧਾਮ। ਧਾਮ ਦਾ ਮਤਲਬ ਘਰ। ਜੇ ਪ੍ਰਮਾਤਮਾ ਦੇ ਗੁਣ ਅਸੀਂ ਇਸ ਜੀਭਾ ਦੇ ਨਾਲ ਗਾਵਾਂਗੇ, ਪਰ ਗਾਉਣ ਦਾ ਤਰੀਕਾ ਸਿੱਖਣਾ ਪੈਣਾ ਸਾਨੂੰ। ਇਸ ਤਰੀਕੇ ਦੇ ਨਾਲ ਗਾਵਾਂਗੇ, ਗੁਰੂ ਦੀ ਮੱਤ ਦੇ ਅਨੁਸਾਰ ਅਸੀਂ ਜਪਾਂਗੇ, ਕੰਨਾਂ ਦੇ ਨਾਲ ਅਸੀਂ ਸੁਣਾਂਗੇ, ਤਾਂ ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਕਹੋ ਨਾਨਕ ਸੁਨ ਰੇ ਮਨਾ, ਮਨਾ ਤੂੰ ਸੁਣ ਲੈ, ਜੇ ਤੂੰ ਆਹ ਤਰੀਕੇ ਦੇ ਨਾਲ ਜਪੇਂਗਾ, ਗੁਰੂ ਦੀ ਮੱਤ ਦੇ ਅਨੁਸਾਰ ਤੂੰ ਨਾਮ ਜਪੇਂਗਾ, ਤੂੰ ਜਮਾਂ ਦੇ ਵੱਸ ਨਹੀਂ ਪਏਗਾ। ਜਮ ਤੇਰੇ ਨੇੜੇ ਵੀ ਨਹੀਂ ਆਉਣਗੇ, ਜਮ ਨੇੜੇ ਵੀ ਨਹੀਂ ਆਉਣਗੇ। ਫਿਰ ਅੱਗੇ ਵੀ ਨੌਵੇਂ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਜਿਹੜਾ ਮਨੁੱਖ ਆਪਣੇ ਅੰਦਰੋਂ ਮਾਇਆ ਦੀ ਜਿਹੜੀ ਮਮਤਾ ਤਿਆਗ ਦੇਗਾ, ਇਹ ਬੜਾ ਔਖਾ ਹੈ। ਇਹ ਜਿਹੜਾ ਸ਼ਬਦ ਹੈ ਨਾ, ਇਹ ਬੜਾ ਕਠਿਨ ਹੈ। ਪੜ੍ਹਨਾ ਸੌਖਾ ਹੈ, ਮੰਨਣਾ ਬਹੁਤ ਔਖਾ ਹੈ। ਗੁਰੂ ਪਿਆਰਿਓ, ਮੰਨਣਾ ਬਹੁਤ ਔਖਾ ਹੈ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਿਹੜਾ ਮਨੁੱਖ ਆਪਣੇ ਅੰਦਰੋਂ ਮਾਇਆ ਦੀ ਮਮਤਾ ਨੂੰ ਤਿਆਗ ਦੇਗਾ, ਲੋਭ ਤੇ ਮੋਹ ਅਤੇ ਹੰਕਾਰ ਨੂੰ ਦੂਰ ਕਰ ਦੇਗਾ, ਉਹਦੇ ਪ੍ਰਤੀ ਗੁਰੂ ਸਾਹਿਬ ਫਰਮਾਨ ਕਰਦੇ ਨੇ, ਉਹ ਸੰਸਾਰ ਸਾਗਰ ਤੋਂ, ਭਵਜਲ ਤੋਂ, ਜਿਹੜਾ ਭਵਜਲ ਹੈ, ਇਹ ਦੋ ਸਿਰਿਆਂ ਦਾ ਆਪ ਸੁਆਮੀ, ਖੇਲੇ ਵਿਗਸੈ ਅੰਤਰਜਾਮੀ। ਜਿਹੜਾ ਤ੍ਰਿਕੁਟੀ ਤੋਂ ਲੈ ਕੇ ਨਾਭ ਘਾਟ ਤੱਕ, ਜਿਹੜਾ ਧੁੰਨੀ ਤੱਕ ਸਾਡਾ ਇਹ ਰਸਤਾ ਹੈ, ਇਹ 2.5 ਗਿੱਠਾਂ ਦਾ ਰਸਤਾ ਹੈ, ਲੇਕਿਨ ਇਹ ਪਾਰ ਕਰਨਾ ਬੜਾ ਔਖਾ ਹੈ। ਇੱਥੇ ਫਿਰ ਗੁਰੂ ਸਾਹਿਬ ਕਹਿ ਰਹੇ ਨੇ, ਕਹੋ ਨਾਨਕ ਆਪਨ ਤਰੈ। ਕਹਿੰਦਾ ਜੇ ਤੂੰ ਆਹ ਕੰਮ ਕਰ ਲੇਗਾ ਨਾ, ਜਿਹੜਾ ਆਪਾਂ ਵਿਚਾਰ ਕੀਤੀ ਹੈ, ਜੇ ਤੂੰ ਇਹ ਵਿਧੀ ਦੇ ਨਾਲ ਨਾਮ ਜਪ ਲੇਗਾ, ਕਹੋ ਨਾਨਕ ਆਪਨ ਤਰੈ, ਔਰ ਨ ਲੇਤ ਆਧਾਰ। ਕਹਿੰਦਾ ਤੂੰ ਦੂਜਿਆਂ ਨੂੰ ਵੀ ਪਾਰ ਕਰ ਲੇਗਾ। ਤੂੰ ਆਪਣੇ ਸਕੇ ਸੰਬੰਧੀਆਂ ਨੂੰ ਜਿਹੜੇ ਸੁਣਦੇ ਹੋਣਗੇ, ਹੁਣ ਮੰਨ ਲਓ ਆਪਾਂ ਗੁਰੂ ਘਰ 'ਚ ਕਥਾ ਕਰ ਰਹੇ ਹਾਂ ਕਿ ਸੰਗਤ ਨੂੰ ਆਪਾਂ ਇਹ ਜਾਪ ਕਰਾ ਰਹੇ ਹਾਂ, ਇੱਕ ਕੋਈ ਨਾ ਕੋਈ ਇੱਕ ਗੁਰਮੁਖ ਪਿਆਰਾ ਕਰਾਉਂਦਾ ਹੈ, ਕੋਈ ਗੁਰੂ ਦਾ ਪਿਆਰਾ, ਕੋਈ ਸੰਤ ਜਨ ਕਰਾਉਂਦੇ ਨੇ ਨਾ, ਪਰ ਉਹਨਾਂ ਦਾ ਕਰਾਇਆ ਤਾਂ ਹੀ ਫਾਇਦਾ ਹੈ ਜੇ ਉਹ ਆਪ ਵੀ ਭੌਜਲ ਪਾਰ ਤਰ ਜੇ ਔਰ ਆਪਣੇ ਸੰਗਤ ਨੂੰ ਵੀ ਤਾਰ ਕੇ ਲੈ ਜੇ।
ਉਹ ਕਿਵੇਂ ਤਾਰੇਗਾ? ਉਹ ਐਵੇਂ ਤਾਰੇਗਾ ਗੁਰੂ ਪਿਆਰਿਓ, ਜੇ ਉਹਨੇ ਜੋ ਆਪਾਂ ਉੱਪਰ ਵਿਚਾਰਾਂ ਕੀਤੀਆਂ ਨੇ, ਜੋ ਉਹ 'ਤੇ ਪਹਿਰਾ ਦਿੰਦਾ ਹੈ, ਪਰਹੇਜ਼ਾਂ 'ਤੇ ਪਹਿਰਾ ਦਿੰਦਾ ਹੈ, ਨਿੰਦਿਆ ਚੁਗਲੀ 'ਤੇ ਪਹਿਰਾ ਦਿੰਦਾ ਹੈ ਆਪ ਖੁਦ, ਜਿਸ ਤਰ੍ਹਾਂ ਦਾਸ ਹੁਣ ਵਿਚਾਰ ਕਰ ਰਿਹਾ। ਔਰ ਫਿਰ ਜੋ ਮੁਖ ਤੋਂ ਬੋਲਦਾ ਹੈ, ਪਹਿਲਾਂ ਆਪ ਕਮਾਉਂਦਾ ਹੈ, ਹੁਕਮ ਪਹਿਲਾਂ ਆਪ ਮੰਨਦਾ ਹੈ, ਫਿਰ ਉਹ ਸੰਗਤ ਨੂੰ ਜਿਹੜੇ ਵਿਚਾਰ ਕੋਈ ਕਰੇਗਾ, ਸਤਿਗੁਰ ਫਰਮਾਨ ਕਰਦੇ ਨੇ, ਕਹੋ ਨਾਨਕ ਆਪਨ ਤਰੇ। ਕਹਿੰਦਾ ਤੂੰ ਆਪ ਵੀ ਤਰ, ਉਹ ਆਪ ਵੀ ਤਰ ਜੂਗਾ ਔਰ ਫਿਰ ਜਿਹੜੇ ਸੁਣ ਰਹੇ ਨੇ ਉਹ ਵੀ ਤਰ ਜਾਣੇ। ਕਹਿੰਦੇ ਪਵਿੱਤ, ਸੁਣਦੇ ਪਵਿੱਤ। ਆਪ ਵੀ ਪਵਿੱਤਰ ਹੋ ਜਾਏਗਾ ਔਰ ਸੁਣਨ ਵਾਲੇ ਪਵਿੱਤਰ ਹੋ ਜਾਣਗੇ। ਇਹ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਆਪ ਵੀ ਉਹ ਸੰਸਾਰ ਸਮੁੰਦਰ ਭਵਜਲ ਤੋਂ ਪਾਰ ਲੰਘ ਜਾਏਗਾ ਤੇ ਹੋਰਨਾਂ ਨੂੰ ਵੀ ਵਿਕਾਰਾਂ ਤੋਂ ਬਚਾ ਲੇਗਾ। ਜਦੋਂ ਫਿਰ ਆਪ ਹੀ ਨਹੀਂ ਬਚਿਆ ਹੋਇਆ ਵਿਕਾਰਾਂ ਤੋਂ, ਫਿਰ ਦੂਜੇ ਨੂੰ ਕਿਵੇਂ ਬਚਾਏਗਾ? ਇਸੇ ਕਰਕੇ ਗੁਰਬਾਣੀ ਨੂੰ ਆਪਾਂ ਵਿਚਾਰ ਕਰਨੀ ਆ, ਉਹਨੂੰ ਸ਼ਬਦ ਜਦੋਂ ਆਪਾਂ ਪੜ੍ਹਨਾ ਹੈ ਤੇ ਉਹਨੂੰ ਵਿਚਾਰ ਕਰਨੀ ਆ ਉਹਦੀ। ਜਿਸ ਤਰ੍ਹਾਂ ਆਪਾਂ ਨੌਵੇਂ ਪਾਤਸ਼ਾਹ ਨੂੰ ਯਾਦ ਕਰ ਰਹੇ ਹਾਂ ਅੱਜ, ਤਾਂ ਗੁਰੂ ਪਿਆਰੇ ਫਿਰ ਡੂੰਘੀ ਸਾਂਝ ਕਿਤੇ ਪੈ ਜੇ ਸਾਡੀ ਨੌਵੇਂ ਪਾਤਸ਼ਾਹ ਦੇ ਨਾਲ, ਉਹਨਾਂ ਦੇ ਚਰਨਾਂ ਦੇ ਵਿੱਚ ਕਿਤੇ ਪ੍ਰੀਤ ਜੁੜ ਜੇ ਸਾਡੀ ਗੁਰੂ ਪਿਆਰਿਓ, ਫੇਰ ਕਿਤੇ ਗੱਲ ਬਣੂਗੀ। ਨਹੀਂ ਤਾਂ ਫਿਰ ਮੁਖ ਤੋਂ ਬੋਲੀ ਜਾਣਾ ਔਰ ਕੰਨਾਂ ਰਾਹੀਂ ਇੱਧਰ ਆਹ ਕੰਨ 'ਚ ਪਾਇਆ, ਦੂਜੇ 'ਚ ਨਿਕਲ ਗਿਆ। ਸਿਰਫ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਫਿਰ ਨਹੀਂ ਅਸੀਂ ਬੂਝ ਪਾਵਾਂਗੇ ਵੀ ਗੁਰੂ ਸਾਹਿਬ ਕੀ ਕਹਿ ਰਹੇ ਨੇ, ਨਹੀਂ ਸਾਨੂੰ ਸਮਝ ਆਉਣੀ। ਸਤਿਗੁਰ ਕਹਿ ਰਹੇ ਨੇ ਕਿ ਭਾਈ ਜਿਵੇਂ ਸੁੱਤੇ ਪਏ ਨੂੰ ਸੁਪਨਾ ਆਉਂਦਾ ਹੈ, ਉਸੇ ਸੁਪਨੇ ਵਿੱਚ ਕਈ ਪਦਾਰਥ ਦਿਖਾਈ ਦਿੰਦੇ ਨੇ, ਉਹਨੂੰ ਦੇਖਦਾ ਹੈ ਔਰ ਫਿਰ ਸਵੇਰੇ ਜਦੋਂ ਉੱਠਦਾ ਹੈ ਉਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਪਿਆਰੇ ਸੰਸਾਰ ਹੈ, ਇਹਦੇ ਵਿੱਚ ਆਪਾਂ ਰੀਝ ਨਹੀਂ ਲਾਉਣੀ, ਤਿਵੇਂ ਹੀ ਜਗਤ ਨੂੰ ਅਸੀਂ ਸਮਝਣਾ ਹੈ। ਅਸੀਂ ਪਰਿਵਾਰ ਦੇ ਵਿੱਚ ਵਿਚਰਦਿਆਂ ਹੋਇਆਂ, ਜਗਤ ਦੇ ਵਿੱਚ ਵਿਚਰਦਿਆਂ ਹੋਇਆਂ ਇਸੇ ਤਰ੍ਹਾਂ ਹੀ ਅਸੀਂ ਸਮਝਣਾ ਹੈ ਜਿਵੇਂ ਅਸੀਂ ਸੁਪਨਾ ਦੇਖਦੇ ਹਾਂ। ਸਵੇਰੇ ਕਈਆਂ ਦੇ ਯਾਦ ਵੀ ਨਹੀਂ ਰਹਿੰਦਾ ਸਾਨੂੰ ਰਾਤ ਕਿ ਸੁਪਨਾ ਆਇਆ ਸੀ ਕੀ, ਜੇ ਯਾਦ ਵੀ ਰਿਹਾ ਤਾਂ ਵਿਸਰ ਗਿਆ ਸਾਰਾ। ਸਤਿਗੁਰ ਫਰਮਾਨ ਕਰਦੇ ਨੇ, ਜਿਉ ਸੁਪਨੇ ਔਰ ਪੇਖਣਾ ਐਸੇ ਜਗ ਕੋ ਜਾਣ, ਇਨਮੇ ਕੁਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਬਿਨਾਂ ਮਾਲਕ ਤੋਂ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ, ਕਿ ਸੰਸਾਰ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਇਸ ਜੀਵਨ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਇਸ ਪਰਿਵਾਰ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਇੱਕ ਸੰਗੀ ਸੰਜੋਗੀ ਹੈ, ਇੱਕ ਅਸੀਂ ਮਿਲੇ ਹਾਂ, ਇਕੱਤਰ ਹੋਏ ਹਾਂ, ਇਕੱਠੇ ਹੋਏ ਹਾਂ, ਸਾਰਿਆਂ ਨੇ ਮਿਲ ਕੇ ਅਸੀਂ ਭੌਜਲ ਨੂੰ ਪਾਰ ਕਰਨਾ ਹੈ। ਪਾਰ ਕਰਕੇ ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਕੇ ਅਸੀਂ ਆਪਣਾ ਜਨਮ ਮਰਨ ਕਟਾਉਣਾ ਹੈ, 84 ਲੱਖ ਜੂਨਾਂ ਤੋਂ ਬਚਣਾ ਹੈ। ਤੇ ਗੁਰਬਾਣੀ ਦਾ 1430 ਅੰਗ ਸਾਨੂੰ ਇਹੀ ਪ੍ਰਮਾਣ ਕਰਦੇ ਨੇ ਗੁਰੂ ਪਿਆਰਿਓ। ਤਾਂ ਇਹ ਇੱਕ ਆਪਾਂ ਜੋ ਵਿਚਾਰ ਕੀਤੀ ਆ, ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਸਤਿਗੁਰ ਕਿਰਪਾ ਕਰਨ, ਸਾਡੀ ਅੱਜ ਦੀ ਹਾਜ਼ਰੀ ਨੌਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਲੱਗ ਜੇ। ਸਤਿਗੁਰ ਮਿਹਰਾਂ ਬਖਸ਼ਣ। ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਲਗਾ ਮਾਤਰਾ ਬਾਣੀ ਪੜ੍ਹਦੇ ਹੋ ਜਾਂਦੀਆਂ ਨੇ। ਮੇਰਾ ਮਾਲਕ ਉਹ ਅਕਾਲ ਪੁਰਖ ਪਿਤਾ ਪਰਮਾਤਮਾ ਬਖਸ਼ਣਹਾਰ ਹੈ ਔਰ ਸਾਰੀ ਸੰਗਤ ਜੋ ਵੀ ਸੁਣੇ ਉਹ ਵੀ ਭੁੱਲਾਂ ਬਖਸ਼ਾ ਦੇਣਾ ਗੁਰੂ ਪਿਆਰਿਓ, ਭੁੱਲਾਂ ਬਖਸ਼ਾ ਦੇਣਾ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।